ਹਾਂਜੀ ਸਾਧ ਸੰਗਤ ਜੀ, ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਰਹੇ ਹੋ ਸਾਈਡ ਤੇ, ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਖੁਸ਼ੀਆਂ ਦਿੱਤੀਆਂ ਨੇ ਸਿੱਧੂ ਪਰਿਵਾਰ ਨੂੰ ਵੀ ਤੇ ਸਿੱਧੂ ਪਰਿਵਾਰ ਨੂੰ ਚਾਹੁਣ ਵਾਲਿਆਂ ਨੂੰ ਵੀ। ਇੱਥੇ ਸਟੂਡੀਓ ਦੀ ਘੜੀ ਵਿੱਚ ਟੋਰਾਂਟੋ ਵਿੱਚ ਇਸ ਵੇਲੇ ਜਦੋਂ ਮੈਂ ਰਿਕਾਰਡਿੰਗ ਕਰ ਰਿਹਾ, ਪੂਰੇ 2 ਵੱਜੇ ਨੇ ਰਾਤ ਦੇ। ਔਰ ਮੈਂ 12:30 ਵਜੇ ਕਿਤੇ ਪਾਰਟੀ ਤੇ ਸੀਗਾ ਤੇ ਮੈਨੂੰ ਉੱਥੇ ਮੈਸੇਜਸ ਆਉਣੇ ਸ਼ੁਰੂ ਹੋ ਗਏ, "ਭਾਜੀ, ਇੱਦਾਂ ਇੱਦਾਂ ਨਿਊਜ਼ ਬੜੀ ਆ ਰਹੀ ਆ ਤੇ ਤੁਸੀਂ ਬੋਲੋ, ਤੁਸੀਂ ਵੀ ਵੀਡੀਓ ਪਾਓ ਤੇ ਕਨਫਰਮ ਕਰੋ।" ਮੈਂ ਕਿਹਾ ਪਿਛਲੀ ਵਾਰੀ ਵੀ ਜਦੋਂ ਅਨਾਊਂਸ ਹੋਇਆ ਸੀਗਾ, ਲੋਕਾਂ ਨੇ ਬਹੁਤ ਰੌਲਾ ਪਾ ਦਿੱਤਾ ਸੀਗਾ ਕਿ ਸਿੱਧੂ ਪਰਿਵਾਰ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਬੱਚੇ ਆਉਣਗੇ, ਤੇ ਉਦੋਂ ਵੀ ਮੈਨੂੰ ਮੈਸੇਜ ਆਏ ਤੇ ਮੈਂ ਕਿਹਾ ਜਿੰਨੀ ਦੇਰ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਕਨਫਰਮੇਸ਼ਨ ਨਹੀਂ ਆਉਂਦੀ, ਓਨੀ ਦੇਰ ਮੈਂ ਨਹੀਂ ਬੋਲਾਂਗਾ, ਕਿਉਂਕਿ ਲੋਕੀ ਬਹੁਤ ਕੁਝ ਬੋਲੀ ਜਾ ਰਹੇ ਨੇ, ਬਹੁਤ ਝੂਠੀਆਂ ਅਫਵਾਹਾਂ। ਫਿਰ ਜਦੋਂ ਉਹਨਾਂ ਦੇ ਪਰਿਵਾਰ ਵੱਲੋਂ ਅਨਾਊਂਸ ਹੋਇਆ ਤੇ ਫਿਰ ਮੈਂ ਬਕਾਇਦਾ ਬੋਲਿਆ ਸੀ। 2.75 ਮਿੰਟ ਦੀ ਵੀਡੀਓ ਮੇਰੀ ਤੁਸੀਂ 2 ਮਿਲੀਅਨ ਤੋਂ ਉੱਪਰ ਉਹ ਚਲਾਈ ਹੋਈ ਹੈ, ਕਿਉਂਕਿ ਤੁਸੀਂ ਸੱਚ ਨੂੰ ਸਮਝ ਜਾਂਦੇ ਹੋ, ਕਿਹੜਾ ਬੰਦਾ ਦਿਲੋਂ ਵਧਾਈਆਂ ਦੇ ਰਿਹਾ। ਤੇ ਅੱਜ ਫਿਰ ਮੈਂ ਉਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਕਨਫਰਮੇਸ਼ਨ ਆ ਲੈਣ ਦਿਓ। ਫਿਰ ਬਲਕੌਰ ਸਾਹਿਬ ਦੀ, ਉਹਨਾਂ ਦੀ ਮੈਂ ਵਾਲ ਤੇ ਵੇਖਿਆ, ਉਹਨਾਂ ਨੇ ਖੁਦ ਪਾਇਆ ਹੋਇਆ ਸੀ ਪੋਸਟ। ਤੇ ਫਿਰ ਮੈਂ ਵੀਡੀਓ, ਇਸ ਵੇਲੇ ਮੈਂ ਐਕਚੁਅਲੀ ਆ ਕੇ ਸੌਣਾ ਸੀਗਾ, ਪਰ ਕਨਫਰਮੇਸ਼ਨ ਆ ਗਈ ਸੀਗੀ ਤੇ ਮੈਂ ਕਿਹਾ ਕਿਉਂ ਨਾ ਵਧਾਈਆਂ ਦਿੱਤੀਆਂ ਜਾਣ। ਸੋ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਅਦਾਰਾ PSK media ਵੱਲੋਂ ਪੂਰੇ ਸਿੱਧੂ ਪਰਿਵਾਰ ਨੂੰ ਤੇ ਉਹਨਾਂ ਦੇ ਚਾਹੁਣ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ। ਸਿੱਧੂ ਸਾਹਿਬ ਗਏ ਨਹੀਂ ਇਸ ਦੁਨੀਆ ਤੇ, ਵਾਪਸ ਆ ਗਏ ਨੇ, ਕਿਉਂਕਿ ਉਹ ਕਦੇ ਗਏ ਵੀ ਨਹੀਂ, ਲੈਜੈਂਡਸ ਕਦੇ ਮਰਦਾ ਨਹੀਂ ਹੁੰਦਾ, ਤੁਹਾਨੂੰ ਪਤਾ। ਤੇ ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਅੱਜ ਫੇਰ ਕਹਿਣਾ ਕਿ ਉਹ ਜਿਹੜਾ ਮਾਲਕ ਆ ਨਾ, ਨੀਲੀ ਛਤਰੀ ਵਾਲਾ, ਵਾਹਿਗੁਰੂ ਸੱਚੇ ਪਾਤਸ਼ਾਹ, ਭਗਵਾਨ, ਈਸ਼ਵਰ, ਅੱਲਾ, ਜੋ ਮਰਜ਼ੀ ਤੁਸੀਂ ਕਹਿ ਲਓ, ਉਹ ਬੜਾ ਬੇਅੰਤ ਆ, ਬਹੁਤ ਹੀ ਬੇਅੰਤ ਆ। ਮੈਂ ਬਹੁਤ ਪਿਛਲੀ ਵਾਰੀ ਵੀ ਇਹੀ ਕਿਹਾ ਸੀਗਾ ਤਾਂ ਅੱਜ ਫੇਰ ਮੈਂ ਕਹਿਣਾ, ਧੰਨਵਾਦ ਵੀ ਕਰਦਾ ਉਸ ਮਾਲਕ ਦਾ ਕਿ ਇਸ ਪਰਿਵਾਰ ਦੇ ਵਿੱਚ ਖੁਸ਼ੀਆਂ ਦੁਬਾਰਾ ਆਈਆਂ ਨੇ, ਕਿਉਂਕਿ ਇੱਕੋ ਇੱਕ ਪੁੱਤ ਸੀਗਾ, ਉਹ ਤੂੰ ਲੈ ਲਿਆ ਸੀਗਾ ਤੇ ਰੀਫਰੈਸ਼ ਕਰਨ ਵਾਸਤੇ ਸ਼ਾਇਦ ਲਿਆ ਸੀ। ਅੱਜ ਮੈਂ ਇਹੀ ਕਹਾਂਗਾ ਕਿ ਰੀਫਰੈਸ਼ ਕਰਨ ਵਾਸਤੇ ਲਿਆ ਸੀ ਤੂੰ ਤੇ ਅੱਜ ਵਾਪਸ ਦੇ ਦਿੱਤਾ। ਸੋ ਮੈਂ ਦਿਲੋਂ ਖੁਸ਼ ਹਾਂ, ਮੇਰਾ ਪਰਿਵਾਰ ਬਹੁਤ ਖੁਸ਼ ਆ ਤੇ ਪੂਰੀ ਦੁਨੀਆ ਖੁਸ਼ ਆ। ਵੈਸੇ ਲੋਕਾਂ ਨੇ ਬਹੁਤ ਕਿੰਨੇ ਦਿਨ ਪਹਿਲਾਂ ਹੀ ਬੱਚਿਆਂ ਨੂੰ ਜਮਾ ਦਿੱਤਾ ਸੀਗਾ, ਫੇਕ ਬਣਾ ਬਣਾ ਕੇ, ਐਡਿਟ ਕਰ ਕਰਕੇ। ਬੜਾ ਹੀ ਦੁੱਖ ਹੋਇਆ, ਬੜਾ ਹੀ ਦੁੱਖ ਹੋਇਆ ਕਿ ਤੁਸੀਂ ਲੋਕ ਕਿਸੇ ਦੀ ਖੁਸ਼ੀ ਦਾ ਵੀ ਮਜ਼ਾਕ ਉਡਾਉਂਦੇ ਹੋ, ਕਿਸੇ ਦੇ ਦੁੱਖ ਦਾ ਵੀ ਮਜ਼ਾਕ ਉਡਾਉਂਦੇ ਹੋ। ਕਾਹਦੇ ਵਾਸਤੇ? ਸਿਰਫ ਔਰ ਸਿਰਫ ਆਪਣੇ ਚੈਨਲ ਚਮਕਾਉਣ ਵਾਸਤੇ, ਆਪਣੇ ਵਿਊਅਰ ਬਣਾਉਣ ਵਾਸਤੇ ਜਾਂ ਕੁਝ ਪੈਸਿਆਂ ਵਾਸਤੇ। ਬੜੀ ਸ਼ਰਮ ਦੀ ਗੱਲ ਆ ਕੁਛ ਇੱਕ ਲੋਕਾਂ ਵਾਸਤੇ, ਬੇਹੱਦ ਸ਼ਰਮ ਦੀ ਗੱਲ ਆ। ਜਿਨ੍ਹਾਂ ਲੋਕਾਂ ਨੂੰ ਰੱਬ ਨੇ ਸਮਾਰਟਫੋਨ ਦੇ ਦਿੱਤੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇਸਤੇਮਾਲ ਕਿੱਦਾਂ ਕਰਦੇ ਨੇ।
ਤੇ ਬਹੁਤ ਅੱਜ ਬਕਾਇਦਾ ਆਈ ਹੈ ਕਨਫਰਮੇਸ਼ਨ ਤੇ ਵਧਾਈਆਂ ਹੋਈਆਂ ਨੇ। ਤੁਸੀਂ ਨਾਲ ਨਾਲ ਵੀਡੀਓ ਰਿਪੀਟ ਤੇ ਲਾਈ ਹੋਈ ਆ ਮੈਂ, ਤੇ ਨਾਲ ਫੋਟੋ ਵੀ ਦੇਖ ਰਹੇ ਹੋ, ਤੇ ਬਹੁਤ ਬਹੁਤ ਹੀ ਖੁਸ਼ੀ ਦੀ ਗੱਲ ਹੈ। ਮੈਂ ਅਗੇਨ ਪੂਰੇ ਪਰਿਵਾਰ ਨੂੰ, ਸਿੱਧੂ ਪਰਿਵਾਰ ਨੂੰ ਤੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਦਿਲ ਤੋਂ ਵਧਾਈਆਂ ਦਿੰਦਾ। ਪਰ ਮੈਂ ਨਾਲ ਇਹ ਵੀ ਕਹਾਂਗਾ ਕਿ ਰੱਬ ਦਾ ਵਾਸਤਾ, ਜੋ ਤੁਸੀਂ ਕੀਤਾ ਇਸ ਪਰਿਵਾਰ ਦੇ ਨਾਲ, ਪਿਆਰ ਵੀ ਬਹੁਤ ਕੀਤਾ ਤੇ ਪਰ ਕਈਆਂ ਲੋਕਾਂ ਨੇ ਮਜ਼ਾਕ ਵੀ ਬਹੁਤ ਉਡਾਇਆ, ਇਸ ਪਰਿਵਾਰ ਨੂੰ ਯੂਜ਼ ਵੀ ਬਹੁਤ ਕੀਤਾ, which is very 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 bad. ਸੋ ਕੋਸ਼ਿਸ਼ ਕਰਿਆ ਕਰੋ, ਚੰਗੀ ਗੱਲ ਕਰਿਆ ਕਰੋ, ਸੋਹਣੀ ਗੱਲ ਕਰਿਆ ਕਰੋ, ਸੱਚ ਨਾਲ ਖੜਿਆ ਕਰੋ, ਰੱਬ ਦਾ ਵਾਸਤਾ ਕੋਸ਼ਿਸ਼ ਕਰਿਆ ਕਰੋ। ਵਿਊਵਰ, ਇਹ ਪੈਸੇ ਸੋਸ਼ਲ ਮੀਡੀਆ ਦੇ ਜਾਂ ਤੁਹਾਡਾ ਫੇਸ ਅੱਗੇ ਲੈ ਕੇ ਚਮਕਾਉਣਾ, ਇਹੀ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਸਭ ਤੋਂ ਜ਼ਰੂਰੀ ਹੁੰਦਾ ਕਿ ਤੁਸੀਂ ਕਿਹਦੇ ਵਾਸਤੇ ਕੀ ਬੋਲ ਰਹੇ ਹੋ। ਸੋ ਵੰਸ ਅਗੇਨ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਬੱਚੇ ਖੁਸ਼ ਰਹਿਣ, ਤੰਦਰੁਸਤ ਰੱਖੇ ਮਾਲਕ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ, ਪੂਰੇ ਪਰਿਵਾਰ ਨੂੰ, ਔਰ ਜੱਚਾ ਬੱਚਾ ਤੇ ਬਲਕੌਰ ਭਾਜੀ ਤੰਦਰੁਸਤ ਰਹਿਣ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.